ਮਾਨਸਾ ਦੇ ਬੁਢਲਾਡਾ ਹਲਕੇ ਦੇ ਇੱਕ ਪਰਿਵਾਰ ਵਿੱਚ ਉਸ ਸਮੇਂ ਖੁਸ਼ੀ ਦੀ ਲਹਿਰ ਦੌੜ ਗਈ, ਜਦੋਂ ਇੱਕੋ ਪਰਿਵਾਰ ਦੀਆਂ ਤਿੰਨੋਂ ਧੀਆਂ ਨੇ UGC ਅਤੇ ਨੈਟ ਪਾਸ ਕਰਕੇ ਪੂਰੇ ਇਲਾਕੇ ਦਾ ਨਾਮ ਰੌਸ਼ਨ ਕਰ ਦਿੱਤਾ। ਇਸ ਮੌਕੇ ਤਿੰਨੋਂ ਭੈਣਾਂ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਗੁਰੂ ਘਰ ਵਿੱਚ ਗ੍ਰੰਥੀ ਹਨ ਤੇ ਉਹਨਾਂ ਦਾ ਭਰਾ 10 ਸਾਲਾਂ ਤੋਂ ਮਾਨਸਿਕ ਪਰੇਸ਼ਾਨੀ ਦਾ ਰੋਗੀ ਹੈ। ਨਾਲ ਹੀ ਕੁੜੀਆਂ ਨੇ ਦੱਸਿਆ ਕਿ ਉਹ ਆਪਣੇ ਵਾਂਗ ਹੋਰਾਂ ਬੱਚਿਆਂ ਨੂੰ ਵੀ ਪੜ੍ਹਾ ਕੇ ਚੰਗੇ ਮੁਕਾਮ ਤੇ ਪਹੁੰਚਾਉਣ ਲਈ ਹਰ ਸੰਭਵ ਕੋਸ਼ਿਸ਼ ਕਰਨਗੀਆਂ ਅਤੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਪੜ੍ਹਨ ਦੀ ਖੁੱਲ੍ਹ ਦੇਣੀ ਚਾਹੀਦੀ ਹੈ, ਜਿਸ ਨਾਲ ਉਹ ਇੱਕ ਚੰਗੇ ਮੁਕਾਮ ਤੇ ਪਹੁੰਚ ਸਕਦੇ ਹਨ।
ਬੇਅੰਤ ਕੌਰ ਸਰ। ਬਹੁਤ ਵਧੀਆ ਲੱਗ ਰਿਹਾ ਸਰ ਤੇ ਮੇਰੇ ਘਰ ਦੇ ਬਹੁਤ ਖੁਸ਼ ਨੇ, ਜਿਨ੍ਹਾਂ ਨੇ ਸਾਨੂੰ ਇੰਨੀ ਮਿਹਨਤ ਕਰਕੇ ਪੜ੍ਹਾਇਆ ਤੇ ਅਸੀਂ ਨੇ ਉਹਨਾਂ ਦੀ ਮਿਹਨਤ ਦਾ ਮੁੱਲ ਮੋੜਿਆ ਤੇ ਅੱਜ ਅਸੀਂ ਨੈੱਟ ਕਲੀਅਰ ਕੀਤਾ ਤਾਂ ਬਹੁਤ ਖੁਸ਼ੀ ਹੋ ਰਹੀ ਹੈ ਸਰ।
ਕਿੰਨਾ ਕਿੰਨਾ ਟਾਈਮ ਪੜ੍ਹਦੇ ਸੀ, ਕਦੋਂ ਸ਼ੁਰੂ ਕੀਤਾ ਪੜ੍ਹਨਾ?
ਅਸੀਂ ਸਰ ਸਵੇਰੇ 2 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਪੜ੍ਹਨਾ, ਮਤਲਬ ਇਹਦੇ ਵਿੱਚ ਹੀ ਕੰਮ ਨਿਬੇੜਨੇ ਤੇ ਇਹਦੇ ਵਿੱਚ ਹੀ ਪੜ੍ਹਨਾ, ਸਾਡਾ ਇਹੀ ਰੂਟੀਨ ਰਹਿੰਦਾ ਸੀ ਸਰ।
ਰਿਸ਼ਤੇਦਾਰ ਕਹਿੰਦੇ ਸੀ ਕੁਝ ਬੇਬੀ ਕੁੜੀ ਨੂੰ ਵਿਆਹ ਦੋ, ਕਰ ਦੋ ਇਦਾਂ?
ਹਾਂਜੀ ਸਰ, ਬਥੇਰੇ ਬਹੁਤ ਰਿਸ਼ਤੇਦਾਰਾਂ ਨੇ ਕਿਹਾ ਵੀ ਤੁਸੀਂ ਵਿਆਹ ਦਿਓ ਕੁੜੀਆਂ ਨੂੰ। ਈਵਨ ਕਿ ਸਾਡੇ ਨਾਲ ਤਾਂ ਕੋਈ, ਮਤਲਬ ਸਾਡੀ ਛੋਟੀ ਕੁੜੀ ਦਾ ਜਲੰਧਰ ਪੇਪਰ ਆਇਆ, ਉੱਥੇ ਤੱਕ ਵੀ ਨਹੀਂ ਕੋਈ ਸਾਡੇ ਨਾਲ ਤੁਰਿਆ ਤੇ ਅਸੀਂ ਆਖਿਆ ਵੀ ਰਾਤ ਦਾ ਪੇਪਰ ਆ ਸਾਡਾ ਤੇ ਤੁਸੀਂ ਸਾਡੇ ਨਾਲ ਤਾਂ ਚੱਲੋ, ਤੇ ਕੋਈ ਨਹੀਂ ਆਇਆ ਸਰ। ਤੇ ਉਦੋਂ ਫਿਰ ਤਿੰਨੇ ਮੇਰੀ ਭੈਣ, ਦੋਨੇ ਮੇਰੀ ਸਿਸਟਰਾਂ ਤੇ ਮੇਰੀ ਮੰਮੀ, ਇਹ ਤਿੰਨੇ ਹੀ ਗਏ ਤੇ ਰਾਤ ਨੂੰ ਫਿਰ ਉੱਥੇ ਪੇਪਰ ਦੇ ਕੇ ਅੰਮ੍ਰਿਤਸਰ ਗਏ, ਉੱਥੋਂ ਵਾਪਸ ਆਏ ਦੂਜੇ ਦਿਨ ਸੁਬਾਹ।
ਹੋਰ ਕੁੜੀਆਂ ਨੂੰ ਕੀ ਸੁਨੇਹਾ ਦੋਗੇ?
ਹੋਰ ਕੁੜੀਆਂ ਨੂੰ ਇਹੀ ਸੁਨੇਹਾ ਦਊਂਗੀ ਸਰ, ਜਿਵੇਂ ਅੱਜ ਮਿਹਨਤ ਕਰਕੇ ਅਸੀਂ ਨੇ ਆਪਦੇ ਮੰਮੀ ਡੈਡੀ ਦਾ ਨਾਮ ਉੱਚਾ ਕੀਤਾ, ਤੁਸੀਂ ਮਿਹਨਤ ਕਰੋ, ਘਰੇ ਨਾ ਬੈਠੋ ਤੇ ਅੱਗੇ ਵਧੋ। Because
Rimpi, ਅੱਜ UGC NET ਪਾਸ ਕਰ ਲਿਆ, ਕੀ ਕਹਿਣਾ ਚਾਹੋਗੇ, ਕਿਵੇਂ ਲੱਗ ਰਿਹਾ?
ਸਰ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਅਸੀਂ ਤਿੰਨਾਂ ਭੈਣਾਂ ਨੇ ਨੈਟ ਕਲੀਅਰ ਕੀਤਾ ਤੇ ਅਸੀਂ ਵੀ ਗਰਲਜ਼ ਨੂੰ ਹੋਰ ਵੀ ਕਹਿਣਾ ਚਾਹੁੰਦੇ ਹਾਂ ਵੀ ਉਹ ਵੀ ਪੜ੍ਹ ਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰ ਸਕਦੇ ਨੇ।
ਕੁੜੀਆਂ ਤੇ ਮੁੰਡਿਆਂ 'ਚ ਫਰਕ ਲੱਗਦਾ ਹੈ ਕਿਤੇ ਨਾ ਕਿਤੇ?
ਸਰ, ਫਰਕ ਤਾਂ ਬਹੁਤ ਸਮਝਿਆ ਜਾਂਦਾ ਜੀ ਵੀ ਪੜ੍ਹਾ ਦਿਓ 10 ਪਲੱਸ 2 ਕਰਾ ਦਿਓ ਵਿਆਹ ਦਿਓ, ਪਲੱਸ 2 ਕਰਾ ਦਿਓ ਵਿਆਹ ਦਿਓ, ਵੀ ਮੁੰਡਿਆਂ ਨੂੰ ਅੱਗੇ ਕਿਹਾ ਜਾਂਦਾ ਵੀ ਇਹਨਾਂ ਨੂੰ ਵੱਧ ਪੜ੍ਹਾਓ, ਵੀ ਇਹ ਪੜ੍ਹ ਕੇ ਨਾਮ ਰੋਸ਼ਨ ਕਰਨਗੇ, ਪਰ ਇੱਦਾਂ ਦੀ ਜਿਹੜੀ ਸੋਚ ਆ ਉਹ ਬਦਲੀ ਜਾਣੀ ਚਾਹੀਦੀ ਹੈ। ਇਹ ਤਾਂ ਹੀ ਹੋ ਸਕਦਾ ਵੀ ਜੇ ਕੁੜੀਆਂ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ।
ਘਰ ਦੇ ਕੀ ਹਾਲਾਤ ਨੇ?
ਘਰ ਦੇ ਹਾਲਾਤ ਸਰ ਤੁਸੀਂ ਦੇਖ ਹੀ ਸਕਦੇ ਹੋ ਜੀ ਵੀ ਠੀਕ ਠਾਕ ਨੇ ਜੀ।
ਕੌਰ।
ਹਾਂਜੀ, ਅੱਜ UGC NET ਪਾਸ ਕੀਤਾ, ਕੀ ਕਹਿਣਾ ਚਾਹੋਗੇ, ਕਿਵੇਂ ਲੱਗ ਰਿਹਾ?
ਬਹੁਤ ਖੁਸ਼ ਹਾਂ, ਮੇਰਾ ਪਰਿਵਾਰ ਬਹੁਤ ਖੁਸ਼ ਆ।
ਅੱਜ ਮਿਹਨਤ ਕਰਕੇ ਮੁਕਾਮ ਹਾਸਲ ਕੀਤਾ, ਕਿੰਨੀ ਕੁ ਮਿਹਨਤ ਹੁੰਦੀ ਹੈ ਤੇ ਘਰ ਦੇ ਕੀ ਹਾਲਾਤ ਨੇ, ਘਰ 'ਚ ਕੌਣ ਕੌਣ ਹੈ, ਸਾਰਾ ਦੱਸੋ।
ਘਰੇ ਮੇਰੀ ਮੰਮੀ ਪਾਪਾ, ਮੇਰੀ ਮੰਮੀ ਖੇਤ 'ਚ ਕੰਮ ਕਰਦੀ ਹੈ, ਮੇਰੇ ਪਾਪਾ ਮੋਗੇ 'ਚ ਗ੍ਰੰਥੀ ਨੇ ਅਤੇ ਮੇਰੇ ਬ੍ਰਦਰ 10 ਸਾਲ ਹੋ ਗਏ ਉਹਨਾਂ ਨੂੰ ਬਿਮਾਰ ਨੇ ਉਹ।
ਬੱਚੀਆਂ ਤੁਹਾਡੀਆਂ UGC NET ਪਾਸ ਕਰ ਗਈਆਂ, ਕਿਵੇਂ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ, ਨੈਟ ਦੂਜੀ ਅਸੀਂ ਪਾਸ ਕਰ ਗਈਆਂ, ਵੀ ਮੇਰੀ ਮਿਹਨਤ ਪੱਲੇ ਪੈ ਗਈ।
ਅੱਛਾ।
ਜੋ ਲੋਕ ਮਾਤਾ ਕੁੜੀਆਂ ਨੂੰ ਪੜ੍ਹਨ ਨਹੀਂ ਭੇਜਦੇ ਤਾਂ ਵਿਆਹ ਕੇ ਸਹੁਰੇ ਪਰਿਵਾਰ ਸਹੁਰੇ ਘਰ ਤੋਰ ਦਿੰਦੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਤਾਂ ਕਹਿੰਦੇ ਆ ਜੀ, ਬਹੁਤ ਛੋਟੀਆਂ ਕੁੜੀਆਂ ਨੂੰ ਬੁਰਾ ਲੱਗਦਾ ਵੀ ਜਿਹੜਾ ਵਿਆਹ ਕੇ ਤੋਰਦੇ ਆ, ਵੀ ਮੈਨੂੰ ਵੀ ਇਹੀ ਕਹਿੰਦੇ ਨੇ ਵੀ ਤੁਸੀਂ ਵੀ ਵਿਆਹ ਕੇ ਤੋਰੋ ਕੁੜੀਆਂ ਨੂੰ, ਵੀ ਤੇਰੀਆਂ ਵੱਡੀਆਂ ਹੋ ਰਹੀਆਂ ਨੇ। ਮੈਂ ਕਿਹਾ ਵੀ ਵੱਡੀਆਂ ਹੁੰਦੀਆਂ ਨੇ ਹੋਈ ਜਾਣ ਦੇ, ਵੀ ਮੈਂ ਤਾਂ ਆਪਦਾ ਪੂਰਾ ਪੜ੍ਹਾਈ ਕਰਕੇ ਫਿਰ ਵਿਆਹ।
ਕਿੰਨੀ ਕੁ ਮਿਹਨਤ ਕਰਦੀਆਂ ਸੀ ਇਹ?
ਮਿਹਨਤ ਤਾਂ ਜੀ ਬਹੁਤ ਬਾਹਲੀ ਕਰਦੀਆਂ ਤੇ ਜੀ, ਇੰਨਾ ਕਹਿ ਨਹੀਂ ਸਕਦੇ ਵੀ ਜਿੰਨੀ ਮਿਹਨਤ ਇਹ ਕਰਦੀਆਂ ਤੇ।
ਘਰ ਦੇ ਸਾਰੇ ਕੰਮ ਕੌਣ ਕਰਦਾ?
ਸਾਰੇ ਕੰਮ ਇਹੀ ਕਰਦੀਆਂ ਨੇ ਜੀ, ਮੈਂ ਤਾਂ ਤੜਕੇ ਚਲੀ ਜਾਂਦੀ ਆਪਦੇ ਰੋਟੀਆਂ ਬਣਾ ਕੇ ਖੇਤ ਬੰਨੇ ਜਾਂਦੇ, ਆਥਣੇ ਆਉਂਦੇ ਆਪਾਂ ਤਾਂ।
ਅੱਛਾ। ਹੋਰ ਲੋਕਾਂ ਨੂੰ ਕੀ ਸੁਨੇਹਾ ਦਵੋਗੇ ਜਿਹੜੀਆਂ ਕੁੜੀਆਂ ਪੜ੍ਹਦੀਆਂ ਨਹੀਂ ਜਾਂ ਘਰਾਂ ਦੇ ਵਿੱਚ ਬੈਠੀਆਂ ਨੇ?
ਉਹਨਾਂ ਨੂੰ ਵੀ ਇਹੀ ਸੁਨੇਹਾ ਦਿੰਦੇ ਆ ਵੀ ਆਪਦੀਆਂ ਧੀਆਂ ਦਾ ਧਿਆਨ ਰੱਖੋ ਪੂਰਾ, ਵੀ ਉਹਨਾਂ ਨੂੰ ਪੜ੍ਹਾਓ, ਅੱਗੇ ਵਧਾਓ ਉਹਨਾਂ ਨੂੰ, ਵੀ ਜਿਵੇਂ ਮੈਂ ਪੜ੍ਹਾਈਆਂ ਨੇ, ਅਸੀਂ ਨੇ ਮਿਹਨਤ ਕਰਕੇ ਵੀ ਪੜ੍ਹਾਈਆਂ ਨੇ ਇਹ ਬੱਚੀਆਂ, ਵੀ ਉਵੇਂ ਤੁਸੀਂ ਇੱਕ ਵੀ ਨਹੀਂ ਪੜ੍ਹਾ ਸਕਦੇ, ਅਸੀਂ ਨੇ ਵੀ ਤਿੰਨ ਤਿੰਨ ਪੜ੍ਹਵਾਤੀਆਂ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।